ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਉਹਨੂੰ ਅੰਦਰ ਆ ਕੇ।
ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਪੈਸੇ ਨੂੰ ਪੈਸਾ ਸਮਝਿਆ ਕਰੋ। ਜ਼ਰੂਰੀ ਆ ਜਿਹੜਾ ਸੋਇਆ ਸੋਇਆ ਤਾਂ ਦੋ ਟਾਈਮ ਚੋ ਕੇ ਜਿਹੜਾ ਗੱਭਣ ਨੂੰ ਤਿੱਪ ਗਏ। ਧੰਨਵਾਦ ਸਾਰਿਆਂ ਭਰਾਵਾਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਦੋਦੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਈ ਲਵ ਦੇ ਫਾਰਮ ਤੇ ਪਹੁੰਚੇ ਹਾਂ। ਝਬਾਲ ਤੋਂ ਅਟਾਰੀ ਰੋਡ ਨੂੰ ਜਿਹੜਾ ਰੋਡ ਉੱਪਰ ਚਾਰ ਕਿਲੋਮੀਟਰ ਹੈ ਝਬਾਲ ਤੋਂ ਇਹ ਪਿੰਡ, ਬਿਲਕੁਲ ਹਾਈਵੇ ਰੋਡ ਦੇ ਉੱਪਰ ਆ ਪਿੰਡ ਦੋਦੇ। ਤੇ ਦੋ ਵਹਿੜਾਂ ਸੇਲ ਕਰਨੀਆਂ, ਇੱਕ ਤੋਕੜ ਗੱਭਣ ਆ ਤੇ ਇੱਕ ਤਾਜੀ ਸੂਈ ਸਵਾਈ। ਕਰੀਏ ਡਿਟੇਲ ਤੁਹਾਡੇ ਨਾਲ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਪੱਤੇ ਜੀ। ਬਾਈ ਲਵ ਸਤਿ ਸ੍ਰੀ ਅਕਾਲ, ਹੋਰ ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਐਡਰੈਸ ਕਰੀਏ ਜੀ ਨੋਟ।
ਹਾਂਜੀ, ਆਪਣਾ ਪਿੰਡ ਦੋਦੇ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਝਬਾਲ ਤੋਂ ਆਪਣਾ ਅਟਾਰੀ ਰੋਡ ਤੇ ਆਪਣਾ ਪਿੰਡ ਆ, ਝਬਾਲ ਤੋਂ ਚਾਰ ਕਿਲੋਮੀਟਰ ਦੂਰ ਤੇ।
ਹਾਂਜੀ। ਤੇ ਮੋਬਾਈਲ ਨੰਬਰ ਜੀ? ਠੀਕ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਨੜਿਨਵੇਂ ਇੱਕ ਬਵੰਜਾ ਦਸ ਦੋ ਤੀਹ।
ਠੀਕ ਹੈ ਜੀ।
ਹਾਂਜੀ।
ਤੇ ਦੋ ਵਹਿੜਾਂ ਫਿਰ?
ਹਾਂਜੀ, ਇਹ ਪਹਿਲਣ ਵਹਿੜ ਆ।
ਪਹਿਲਾਂ ਨਹੀਂ ਸੂਈ ਆ?
ਹਾਂਜੀ, ਪਹਿਲੇ ਸੂਏ।
ਮੂੰਹ ਕਿ ਮੂੰਹ ਕਿੱਦਾਂ ਹੈ?
ਮੂੰਹ ਤੇ ਇਹਨਾਂ ਨਹੀਂ ਮੈਨੂੰ ਪਤਾ।
ਠੀਕ ਹੈ ਜੀ।
ਤੇ ਬਾਕੀ ਇਹਦੇ ਥੱਲੇ ਵੀਹ ਲੀ
ਕਿੰਨਾ ਕੁ ਦੁੱਧ ਭਾਂਡੇ 'ਚ ਪਾ ਰਹੀ ਹੁਣ?
ਇਹ ਵੀਹ ਲੀਟਰ ਇਸ ਟਾਈਮ ਹਜੇ ਤਿਆਰ ਆ।
ਵੀਹ ਲੀਟਰ।
ਇਹਨੂੰ ਕੋਈ ਹਫ਼ਤਾ ਕੁ ਹੋਇਆ ਸੂਈ ਨੂੰ।
ਅੱਛਾ, ਮੈਲੇ ਤੇ ਨਹੀਂ ਚੱਲੀ?
ਨਹੀਂ, ਹਲੇ ਨਹੀਂ ਚੱਲੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਘਰ ਦੀ ਆਪਾਂ ਲਿਆਂਦੀ ਨਹੀਂ ਹੈ ਹਨਾ, ਘਰ ਦੀਆਂ ਹੀ ਵਹਿੜਾਂ ਹੈ ਤੇ ਕੋਈ ਲਿਆਂਦੀ ਨਹੀਂ ਆ।
ਹਾਂਜੀ, ਘਰ ਦੀ ਪਾਲੀ ਹੋਈ ਵੈੜ ਹੈ। ਹਾਂਜੀ।
ਤੇ ਵੀਹ ਲੀਟਰ ਤੋਂ ਪਲੱਸ ਜਿਹੜੀ ਜਾ ਰਹੀ ਆ।
ਹਾਂਜੀ।
ਤੇ ਨੋਟ ਕਰੀਏ ਸਵੇਰੇ ਦੀ ਸੁਬਾਹ ਦੀ ਕਿੰਨੇ ਕੁ ਵਜੇ ਦੀ ਚਵਾਈ ਹੋਊਗੀ?
ਰੋਡ ਆਪਣੀ ਕੋਈ ਸੱਤ ਕੁ ਵਜੇ ਦੀ ਆ।
ਸੱਤ ਕੁ ਵਜੇ ਦੀ।
ਕੋਈ ਆਪਣਾ ਐਵੇਂ ਦਾ ਦੂਜਾ ਕੰਮ ਨਹੀਂ ਆ, ਆਪਣੀ ਦੁਕਾਨ ਆਪਾਂ ਪਾਈ ਹੋਈ ਆ ਕੱਪੜੇ ਦੀ, ਤੇ ਉਹਦੇ ਕਰਕੇ ਆਪਣਾ ਘਰੇ ਸਾਂਭੀਆਂ ਨਹੀਂ ਜਾਂਦੀਆਂ ਕਈਆਂ ਹੁਣ।
ਹਾਂ, ਤੇ ਵੀਹ ਕੁ ਜਿਹੜਾ ਪਲੱਸ ਦੁੱਧ ਤਿਆਰ ਹੈ ਰੈਡੀ ਹਨਾ।
ਹਾਂਜੀ। ਹਾਂਜੀ।
ਠੀਕ ਹੈ। ਪਹਿਲਾ ਸੂਆ ਪਲੂਣ ਹੀ ਸੂਈ ਹੋਈ ਹੈ।
ਹਾਂਜੀ। ਹਾਂਜੀ।
ਤੋਰਾ ਤਾਰਾ ਕਰਵਾ ਦਈਏ ਮਾੜਾ ਚੈੱਕ, ਇਹਨੂੰ ਖੋਲ ਦਈਏ।
ਹਾਂਜੀ।
ਵੈਸੇ ਤੇ ਫਾਰਮਾਂ ਦੇ ਵਿੱਚ ਸੱਜਣੋਂ ਖੁੱਲੀਆਂ ਹੀ ਰਹਿੰਦੀਆਂ ਆਮ, ਫਿਰ ਵੀ ਤੁਹਾਨੂੰ ਥੋੜਾ ਬਹੁਤਾ ਤੋਰ ਕੇ ਵਿਖਾ ਦਿੰਦੇ ਆ। ਵਹਿੜ ਚੰਗੀ ਆ, ਹੱਥਾਂ 'ਚ ਥਣ ਥੁਣ ਮੁੱਠੀ ਵਾਲਾ ਥਣ ਆ, ਕੋਈ ਪੂਰੇ ਓਕੇ ਹੈ ਨਾ ਚਵਾਈ?
ਹਾਂਜੀ ਹਾਂਜੀ, ਪੂਰੀ ਓਕੇ।
ਠੀਕ ਆ।
ਕੋਈ ਵੀ ਥਾਂ ਦੇ ਵਿੱਚ ਭਲ ਹੈਗੀ ਮਾੜੀ ਮੋਟੀ ਇੱਕ ਸਾਈਡ ਤੇ ਬੈਠੇ ਤੇ।
ਹਾਂ, ਭਾਲ ਫਿਰ ਤਾਜ਼ੀ ਸੂਈ ਹੈ ਨਾ। ਹੂੰ ਹੂੰ ਵਾਹ, ਲਓ ਜੀ, ਕਰੋ ਥਣ ਲੇਵਾ ਚੈੱਕ ਸੱਜਣੋ। ਥਣ ਥੁਣ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਭਾਵੇਂ ਕੋਈ ਮਸ਼ੀਨ ਨਾਲ ਚੋਲੇ ਤੇ ਭਾਵੇਂ ਹੱਥੀਂ ਚੋਲੇ। ਠੀਕ ਹੈ ਜੀ। ਪਹਿਲਾਂ ਨੇ ਪਲੂਣ ਆ, ਮੋੜ ਲਿਆਓ ਕਰਮ ਵਾਲੀ ਨੂੰ। ਭਲਾ ਪਈਆਂ ਕਿਉਂਕਿ ਸੂਈ ਤਾਜ਼ੀ ਆ, ਕੋਈ ਜ਼ਿਆਦਾ ਸਮਾਂ ਜਿਹੜਾ ਨਹੀਂ ਹੋਇਆ ਸੂਈ ਨੂੰ।
ਬਾਕੀ ਇਹਦੀ ਜਿਹੜੀ ਮਾਂ ਨਾ ਤੀਹ ਲੀਟਰ ਦੁੱਧ ਦਿੰਦੀ ਰਹੀ ਸੀ।
ਅੱਛਾ, ਮਾਂ ਤੀਹ ਪਲੱਸ ਦੁੱਧ ਦਿੰਦੀ ਰਹੀ ਆ ਹਨਾ।
ਹਾਂਜੀ, ਤੇ ਇਹ ਵੀ ਚਲੋ ਸਿਆਲ ਚ ਸੂੰਦੀ ਤੇ ਫਿਰ ਤੀਹ ਘਰ ਆਉਣਾ ਸੀ ਇਹਨੇ ਵੀ।
ਹਾਂ, ਚੱਲ ਬਾਈ ਤੇਈ ਤੇ ਦੇ ਦੂ।
ਤੇ ਇਹ ਹੁਣ ਪੱਚੀ ਲੀਟਰ ਦੀ ਤੇ ਆਸ ਹੈਗੀ ਨਾ ਪੂਰੀ ਆਈਟਮ।
ਅੱਛਾ ਜੀ, ਲਓ ਜੀ, ਥਾਨ ਵੇਖੋ ਸੱਜਣੋ, ਨੇੜ ਤੋਂ ਤੁਹਾਨੂੰ ਕਰਵਾ ਦਈਏ ਚੈੱਕ।
ਹਾਂਜੀ, ਕੋਈ ਨਹੀਂ, ਵਧੀਆ ਠੀਕ ਲੈਣ ਬਿਲਕੁਲ।
ਥਾਨ ਸੋਹਣਾ, ਮੁੱਠੀ ਤੋਂ ਬਾਹਰ ਆਊਗਾ ਹਨਾ, ਪਹਮ ਕੇ ਪੂਰਾ ਥਾਨ ਮੁੱਠੀ ਤੋਂ ਬਾਹਰ ਆਊਗਾ।
ਹਾਂਜੀ
ਥਾਨ ਬਹੁਤ ਸੋਹਣਾ। ਅਜੇ ਤਾਜੀ ਸੂਈ ਆ, ਹਫਤਾ ਖੰਡ ਹੀ ਹੋਇਆ। ਫਿਰ ਭਲਾ ਭੁਲਾ ਪਹਿਲਣ ਪਲੂਣ ਨੂੰ ਖਾਸ ਕਰਕੇ ਪੈਂਦੀਆਂ। ਮੇਲ ਕਾਫ ਮਗਰ ਬੱਚਾ ਆ ਗਿਆ ਸੱਜਣੋ, ਤੇ ਮੇਲੇ ਮੂਲੇ ਤੇ ਚੱਲ ਕੇ ਜਿਹੜਾ ਪੱਚੀ ਪਲੱਸ ਕਰ ਜੂਗੀ, ਕਰ ਜੂਗੀ।
ਹਾਂਜੀ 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 ਕਰ ਦੂੰਗੀ।
ਚੰਗ ਸੀਮਨ ਦਾ ਪਤਾ ਕਿਹੜੇ ਦੀ ਆਪ?
ਇਹ ਸਿਆਲ ਚ ਸੂੰਦੀ ਫਿਰ ਤਾਂ ਤੀਹ ਲੀਟਰ ਦੇ ਦੇਣਾ, ਕੋਈ ਮਾਂ ਦੀ ਤੀਹ ਲੀਟਰ ਦੇ। ਇਹ ਏ ਬੀ ਐਸ ਦੀ ਹੈ।
ਏ ਬੀ ਐਸ ਦੀ ਹਨਾ।
ਹਾਂਜੀ,
ਤੇ ਕਿੰਨੇ ਕੁ ਦੀ ਦੇ ਦੇਣੀ ਆ ਨਾ ਆਪਾਂ?
ਇਹ ਆਪਾਂ ਮੁੱਲ ਉਹੀ ਕਰਦੇ ਆ ਜੋ ਆਪਾਂ ਲੈਣ ਦੇਣ ਕਰਦਾ ਵਾ।
ਠੀਕ ਹੈ ਜੀ।
ਆਪਣਾ ਪਚਾਸੀ ਹਜ਼ਾਰ ਮੁੱਲ ਹੈ ਇਹਦਾ ਵੈਟ ਦਾ।
ਤੇ ਉਹ ਚੋਂ ਪਿਆਰ ਮੁਹੱਬਤ
ਪਿਆਰ ਮੁਹੱਬਤ ਕਰਾਂਗੇ ਆਪਾਂ, ਜਿਹੜੀ ਆਪਾਂ ਪੂਰੀ ਦੇ ਦਾਂਗੇ, ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ ਵੈਟ।
ਕਿੰਨਾ ਕੁ? ਅੱਸੀ ਹਜ਼ਾਰ ਦੀ।
ਹਾਂਜੀ,
ਕੋਈ ਥੋੜਾ ਬਹੁਤਾ ਹੋਰ ਕਰ ਦਊ ਘਰ ਆਇਆਂ ਦਾ?
ਬਾਕੀ ਆਪਾਂ ਛੋਟ ਕਰਾਂਗੇ, ਕੋਈ ਪੰਜ ਸੱਤ ਸੌ ਜਿਹੜੀ ਕਰ ਦਾਂਗੇ।
ਹੋਰ ਕਰ ਦਿਓ ਘਰ ਆਇਆਂ ਦਾ।
ਚਲੋ ਆਪਾਂ ਹਜ਼ਾਰ ਕਰ ਦਾਂਗੇ।
ਹਾਂ, ਕਰ ਦਿਓ, ਕਰ ਦਿਓ।
ਹਾਂਜੀ, ਕੋਈ ਗੱਲ।
ਠੀਕ ਹੈ ਜੀ। ਤੇ
ਬਾਕੀ ਆਪਣਾ ਜੇ ਤੇ ਘਰ ਵਾਲਾ ਵੀਰ ਖੜੇ ਉਹਦੇ ਲਈ ਤੇ ਬੈਸਟ ਆ ਸਭ ਤੋਂ, ਉਹ ਵੀ ਮੇਰੇ ਘਰ ਦੀ ਪਾਲੀ ਹੋਈ ਆ, ਕੋਈ ਇਹੋ ਜਿਹਾ ਨਹੀਂ ਹੈ ਵਪਾਰ ਦਾ ਆਪਣਾ ਕੰਮ, ਉਹ ਤੇ ਫਿਰ ਤੇ ਵੱਖਰੀ ਗੱਲ ਆ।
ਹਾਂ ਹਾਂ, ਠੀਕ ਆ।
ਹਾਂਜੀ
ਦੂਜੇ ਨੰਬਰ ਤੇ ਜਿਹੜੀ ਆ ਗਈ ਆ ਗੱਬਣ ਆ ਗਈ ਨਾ, ਤੋਕੜ ਗੱਬਣ,
ਹਾਂਜੀ, ਇਹ ਢਾਈਆਂ ਮਹੀਨਿਆਂ ਦੀ ਵੀਰ ਜੀ ਸੂਣ ਵਾਲੀ ਆ, ਚੈੱਕ ਪਾਸ ਆ, ਗਰੰਟੀ ਪੂਰੀ।
ਚੈੱਕ ਪਾਸ ਆ ਗਈ ਨਾ। ਹਾਂ, ਹੂੰ ਹੂੰ
ਤੇ ਬਾਕੀ ਇਹ ਤੇ ਵੀ ਇਹ ਥੋੜਾ ਰਿਪੀਟ ਮਾਰ ਗਈ ਸੀ, ਦੁੱਧ ਨਹੀਂ ਹੈਗਾ ਇਸ ਟਾਈਮ।
ਹਾਂ, ਦੁੱਧ ਨਹੀਂ ਛੱਡੀ।
ਹਾਂਜੀ, ਬਾਕੀ ਵੱਡੀ ਵੈੜ ਆ, ਉਦਾਂ ਆਪਣੇ ਤੋਂ ਇਹਨੇ ਦਿੱਤਾ ਵਾ ਅਠਾਈ ਲੀਟਰ ਦੁੱਧ ਦਿੱਤਾ ਸੀ ਇਹਨੇ, ਤੇ ਸੂਈ ਨੂੰ ਟਾਈਮ ਹੋ ਗਿਆ ਸੀ ਤੇ ਤਾਂ ਛੇਤੀ ਬਣੀ ਨਹੀਂ ਹੈ।
ਠੀਕ ਆ। ਕਿੰਨਾ ਕੁ ਦੁੱਧ ਪਾਇਆ ਨੇ? ਹਾਂਜੀ, ਹੂੰ, ਠੀਕ ਆ।
ਹਾਂਜੀ ਹਾਂਜੀ, ਪੂਰੀ ਇੱਕੇ ਸਾਈਜ਼ ਦੀਆਂ ਹੀ ਵੈੜਾਂ ਗਾਵਾਂ ਦੇ।
ਕੱਦ ਕਾਠ ਚੰਗਾ ਵੱਡਾ ਹਨਾ। ਹਾਂ ਹਾਂ, ਵੱਡੀਆਂ।
ਹਾਂਜੀ, ਵੱਡੀਆਂ।
ਥਣ ਥੁਣ ਸਾਫ ਆ ਸੱਜਣੋ, ਜਿਹੜੀ ਡਰਾਈ ਕੀਤੀ ਹੋਈ ਏ ਤੇ ਨਹੀਂ ਹੁਣ ਦੁੱਧ ਨਹੀਂ ਹੈਗਾ।
ਹਾਂਜੀ, ਡਰਾਈ ਕੀਤੀ ਹੋਈ ਹੈ।
ਥਣ ਜਿਹੜੇ ਆ ਚੈੱਕ ਪਾਸ, ਚੇਪਾ ਹੀ ਨਿਕਲੂਗਾ।
ਹਾਂਜੀ ਹਾਂਜੀ
ਢਾਈਆਂ ਮਹੀਨਿਆਂ ਦੀ ਜਿਹੜੀ ਆ ਚੈੱਕ ਪਾਸ ਆ, ਓਕੇ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੀ ਜੇ ਦੇਣੀ ਹੋਵੇ ਤੇ ਕਿੰਨੇ ਕੁ ਦੀ ਹੋ ਜਾਊਗੀ?
ਇਹ ਵੀਰ ਜੀ ਉਦਾਂ ਦੇ ਦੇਣੀ ਹੋਵੇ ਤੇ ਜੇ ਸੂਈ ਹੋਵੇ ਤੇ ਫਿਰ ਤੇ ਘੱਟੋ ਘੱਟ ਲੱਖ ਰੁਪਏ ਦੀ ਗਾਂ ਵਾ।
ਹੈਗੀ ਆ ਹੁਣ ਦੇ ਹਿਸਾਬ ਨਾਲ ਕਿ
ਹਾਂਜੀ, ਤੇ ਐਸ ਤੇ ਹਿਸਾਬ ਨਾਲ ਆਪਾਂ ਪੰਜਾਹ ਹਜ਼ਾਰ ਰੁਪਏ ਮੁੱਲ ਕਰਦੇ ਹਾਂ ਉਹਦਾ।
ਇਹ ਚੋਂ ਪਿਆਰ ਮੁਹੱਬਤ ਕਿੰਨਾ ਕਰ ਦਈਏ?
ਪਿਆਰ ਮੁਹੱਬਤ ਕਰ ਦਾਂਗੇ, ਕੋਈ ਦੋ ਹਜ਼ਾਰ ਛੋਟ ਕਰ ਦਾਂਗੇ ਚੋਂ।
ਦੋ ਤਿੰਨ ਹਜ਼ਾਰ ਕਰ ਦਿਓ ਹਨਾ।
ਚਲੋ ਕਰ ਦਾਂਗੇ, ਕੋਈ ਤੁਹਾਡੇ ਆ ਕੇ ਕਰ ਦਾਂਗੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ ਗਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਤਾਂ।
ਹਾਂ, ਕੋਈ ਗੱਲ। ਹਾਂਜੀ, ਵਾਹ ਜੀ ਵਾਹ, ਬਹੁਤ ਵਧੀਆ ਰੇਟ ਕੀਤਾ ਹੈ।
ਠੀਕ ਹੈ ਜੀ। ਹਾਂਜੀ
ਤੇ ਸੱਜਣੋ ਖਰੀਦਦਾਰੀ ਕਰਿਓ ਪਿੰਡ ਦੋਦੇ ਪਹੁੰਚ ਕੇ।
ਹਾਂਜੀ, ਤੇ ਬਾਕੀ ਆਪਣੇ ਤੋਂ ਇੱਕ ਵੈਂਸਨ ਦੀ ਮਸ਼ੀਨ ਵੀ ਹੈਗੀ, ਆਪਾਂ ਦਸ ਦਿਨ ਹੋਏ ਲਿਆਂਦੀ ਨੂੰ, ਵੈਟ ਕਰਕੇ ਲਿਆਂਦੀ।
ਠੀਕ ਹੈ। ਉਹ ਸਾਹਮਣੇ ਜੀ ਸੱਜਣੋ ਉਹ ਮਸ਼ੀਨ ਵੀ ਹੈਗੀ ਇੱਕ ਦੁੱਧ ਵਾਲੀ, ਤੇ ਦਸ ਕੁ ਦਿਨ ਹੀ ਹੋ ਗਏ ਆ।
ਹਾਂਜੀ ਹਾਂਜੀ, ਅਸੀਂ ਦਸ ਦਿਨ ਹੋਏ ਲਈ ਨੂੰ, ਬਿੱਲ ਦੇਵਾਂਗੇ ਆਪਾਂ ਨਾਲ।
ਹੂੰ, ਨਵੀਂ ਆ, ਸਾਰਾ ਓਕੇ ਆ, ਡਰਮ ਡਰਮ ਨਾਲ ਨੇ ਤੇ ਮਸ਼ੀਨ ਆ, ਮੋਟਰ ਮਾਟਰ ਉੱਤੇ ਲੱਗੀ ਆ, ਬਹੁਤ ਵਧੀਆ।
ਹਾਂਜੀ,
ਕਿਹੜੀ ਕੰਪਨੀ ਦੀ ਆ ਗਈ ਹੈ?
ਵੈਂਸਨ ਕੰਪਨੀ ਦੀ ਆ, ਇੱਕ ਐਚ ਪੀ ਦੀ ਮੋਟਰ ਆ ਤੇ ਸਿੰਗਲ ਬਕਟ ਆ।
ਅੱਛਾ, ਹਾਂ,
ਆਪਾਂ ਲਿਆਂਦੀ ਸੰਤਾਲੀ ਹਜ਼ਾਰ ਦੀ, ਚਲੋ ਹੁਣ ਸੰਤਾਲੀ ਦੀ ਤੇ ਵਿਕਣੀ ਨਹੀਂ ਆ, ਤੇ ਆਪਾਂ ਕੋਈ ਨਹੀਂ ਕਰ ਲਾਂਗੇ ਜੋ ਵੀ, ਹੱਦ ਚਾਲੀ ਦੀ ਦੇ ਦਾਂਗੇ, ਦਸ ਦਿਨ ਚੱਲੀ ਆ ਸਿਰਫ।
ਅੱਛਾ, ਕੋਈ ਥੋੜਾ ਬੜਾ ਉਧਰ ਉਧਰ ਹੀ ਹੋ ਜਾਊਗਾ ਹਨਾ। ਹਾਂ ਹਾਂ, ਸਿਰਫ ਦਸ ਦਿਨ।
ਹਾਂਜੀ
ਠੀਕ ਆ ਸੱਜਣੋ, ਇਹ ਚਾਲੀ ਹਜ਼ਾਰ ਦੀ ਜਿਹੜੀ ਜੈਸਨ ਉਹ ਇਹ ਮਸ਼ੀਨ ਮਿਲ ਜੂਗੀ। ਮਸ਼ੀਨ ਚੰਗੀ ਆ, ਆਪਦੀ ਤਿੰਨਾਂ ਚੀਜ਼ਾਂ ਦੀ ਜਿਹੜੀ ਵੀ ਚੀਜ਼ ਮਨਪਸੰਦ ਨੂੰ ਲੱਗੇ ਇਹ ਚੋਂ ਆਪਣੀ ਖਰੀਦਦਾਰੀ ਕਰ ਸਕਦੇ, ਪੀਸ ਚੁਣ ਸਕਦੇ ਜੀ।
ਹਾਂਜੀ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ।